ਜਿੱਥੇ ਦਸ ਪਰਚੇ ਐਨਡੀਪੀਐਸ ਤੇ, ਇੱਕ ਉਹਦੇ ਨਾਲ ਦਾ ਹੈ ਜੱਸੀ ਦਾ, ਜਿਨ੍ਹਾਂ ਤੇ ਵੀ ਐਨਡੀਪੀਐਸ ਦੇ ਪਰਚੇ ਆ। ਉਸੇ ਤਹਿਤ ਅੱਜ ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਟੀਮ ਆਈ, ਉਹਨਾਂ ਨਾਲ ਅਸੀਂ ਆਏ ਆ, ਤਾਂ ਆਹ ਜਿਹੜੇ ਦੋ ਘਰ ਹੈਗੇ ਉਹਨਾਂ ਨੇ ਡਿਮੋਲਿਸ਼ ਕੀਤੇ।
ਕਾਰਨ ਅਸਲੀ ਕਾਰਨ ਕੀ ਹੈ ਜੀ? ਨਜਾਇਜ਼ ਉਸਾਰੀ ਜਾਂ ਅਹ, ਨਸ਼ਾ ਕਰਨਾ?
ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਜਿਹੜੇ ਰੂਲਸ ਨੂੰ ਉਲੰਘਣਾ ਕੀਤੀ ਆ, ਐਸਡੀਐਮ ਸਾਹਿਬ ਵੀ ਆਏ ਨੇ। ਬਾਕੀ ਡਿਟੇਲਸ ਤੁਹਾਨੂੰ ਕੀ ਬੇਸ ਬਣਾਇਆ ਉਹਨਾਂ ਨੇ, ਕੀ ਹੈਗਾ, ਉਹ ਤਾਂ ਸਾਰਾ ਕਾਨੂੰਨ ਦੱਸ ਦੇਣਗੇ। ਅਸੀਂ ਤਾਂ ਨਾਲ ਉਹਨਾਂ ਦੀ ਮਦਦ ਲਈ ਆਏ ਹਾਂ ਜੀ।
ਕੋਈ ਐਨਡੀਪੀਐਸ ਪਰਚੇ ਵੀ ਹੈਗੇ?
ਹਾਂਜੀ, ਇੱਕ ਤੇ ਮਨਜੀਤ ਕੌਰ ਦੇ ਦਸ ਨੇ ਤੇ ਦੂਸਰੀ ਤੇ ਵੀ ਐਨਡੀਪੀਐਸ ਦੇ ਪਰਚੇ ਹੈਗੇ ਜੀ।
ਕਿਹੜੀ ਕਿਹੜੀ ਲਾਈ ਹੈ, ਟੀਮਾਂ ਕਿਹੜੀ ਕਿਹੜੀ ਆਈਆਂ ਤੁਹਾਡੀ?
ਐਸਡੀਓ ਆਏ ਨੇ ਜੀ ਪੁੱਡਾ ਦੇ, ਡਿਊਟੀ ਮੈਜਿਸਟਰੇਟ ਆਇਆ, ਐਸਡੀਐਮ, ਅਸੀਂ ਨਾਲ ਉਹਨਾਂ ਦੇ ਹੈਲਪ ਤੇ ਆਏ।
ਇਸ ਤਰ੍ਹਾਂ ਹੀ ਕਾਰਵਾਈ ਜਾਰੀ?
ਦੇਖੋ ਜੀ, ਜੋ ਐਜ਼ ਪਰ ਜੋ ਲਾਅ ਤੇ ਰੂਲ ਹੈਗਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿੱਥੇ ਜਿੱਥੇ ਸਾਨੂੰ ਆਂਦੀ ਹੈ, ਅਸੀਂ ਉੱਥੇ ਜਾਂਦੇ ਆ ਤੇ ਜਾਵਾਂਗੇ।
ਸਰ, ਇਹ ਮਕਾਨ ਇਹਨਾਂ ਲੇਡੀਜ਼ ਦੇ ਨਾਮ ਤੇ ਉੱਤੇ ਸੀਗਾ ਜਾਂ ਫਿਰ ਕੋਈ ਨਾਮ ਹੀ ਹੈ?
ਇਹਨਾਂ ਨੇ ਆਇਡੈਂਟੀਫਾਈ ਕੀਤਾ, ਮਨਜੀਤ ਕੌਰ ਦੇ ਨਾਂ ਤੇ ਹੀ ਹੋਏਗਾ ਜੀ। ਡਿਟੇਲਸ ਜਿਹੜੀਆਂ ਮੈਂ ਤੁਹਾਨੂੰ ਇਹ ਕਹਿ ਰਿਹਾ, ਐਸਡੀਐਮ ਹੈਗੇ ਨਾ, ਹਿਲ ਕੇ।
ਇਸ ਤੋਂ ਪਹਿਲਾਂ ਵੀ ਕਾਰਵਾਈ ਕੀਤੀ ਗਈ?
ਬਿਲਕੁਲ, ਨਾਲ ਦਾ ਘਰ ਤੁਸੀਂ ਦੇਖ ਰਹੇ ਹੋ।
ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ ਕਿ ਜਿਹੜਾ ਨਸ਼ਾ ਤਸਕਰੀ ਕਰਦਾ, ਕਾਨੂੰਨ ਦੀ ਉਲੰਘਣਾ ਕਰਦਾ, ਕਿਸੇ ਵੀ ਤਰ੍ਹਾਂ ਦੇ ਕਾਨੂੰਨ ਦੀ ਹੋਵੇ, ਉਹਦੇ ਖਿਲਾਫ ਕਾਰਵਾਈ ਹੋਏਗੀ।
ਠੀਕ।